ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਅੱਜ ਜਿਹੜਾ ਮਾਤਾ ਰਾਣੀ ਮਨ ਮਾਤਾ ਛਿੰਨਮਸਤਕਾ ਦੇ ਜਿਹੜਾ ਨਵਰਾਤਰੇ ਸਾਉਣ ਦੇ ਜਿਹੜੇ ਆ ਉਹ ਸ਼ੁਰੂ ਹੋ ਗਏ, ਜਿਹਦੇ ਵਿੱਚ ਅੱਜ ਤੋਂ ਲੈ ਕੇ ਨੌ ਨਰਾਤੇ ਚੱਲਣੇ ਆ। ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਪ੍ਰਬੰਧਾਂ ਦੇ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਾਂਗੇ ਏ ਡੀ ਸੀ ਰਾਹੁਲ ਚਾਬਾ ਜੀ ਦੇ ਨਾਲ। ਸਿਵਲ ਪ੍ਰਸ਼ਾਸਨ ਵੱਲੋਂ ਉੱਥੇ ਜਿਹੜੀ ਯਾਤਰਾ ਆ ਵਧੀਆ ਤਰੀਕੇ ਨਾਲ ਸੰਪੂਰਨ ਹੋਵੇ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ, ਇਸ ਸਵਾਲਾਤ ਨੂੰ ਲੈ ਕੇ ਗੱਲ ਕਰਦੇ ਹਾਂ। ਚਾਬਾ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you, ਧੰਨਵਾਦ।
ਸਰ, ਜਿਹੜਾ ਮਾਤਾ ਰਾਣੀ ਦੇ ਅੱਜ ਮਾਤਾ ਚਿੰਤਪੁਰਨੀ ਦੇ ਆ ਜਿਹੜੇ ਨਵਰਾਤਰੇ ਸ਼ੁਰੂ ਹੋਏ ਆ, ਕਿਉਂਕਿ ਪੂਰੀ ਦੁਨੀਆ, ਪੂਰਾ ਭਾਰਤ ਨਹੀਂ, ਪੂਰੇ ਵਿਸ਼ਵ ਦੀ ਜਿਹੜੀ ਸੰਗਤ ਇੱਥੋਂ ਜਿਹੜੀ ਜਾਣੀ ਆ, ਕਿਉਂਕਿ ਹੁਸ਼ਿਆਰਪੁਰ ਨੂੰ ਜਿਹੜਾ ਮਿੰਨੀ ਕਾਸ਼ੀ, ਛੋਟਾ ਕਾਸ਼ੀ ਕਿਹਾ ਜਾਂਦਾ ਹੈ, ਤੇ ਇਹ ਰਸਤੇ ਥਾਣੀ ਜਾਣੀ ਆ, ਤੇ ਸਿਵਲ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਹੁਸ਼ਿਆਰਪੁਰ ਦਾ ਹਲਕਾ ਕਿੱਦਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਤਾਂ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ?
ਅ, ਜਿਹੜੇ ਮਾਤਾ ਚਿੰਤਪੁਰਨੀ ਦੇ ਨਰਾਤੇ ਨੇ ਤੇ ਅ, ਉਹ ਸ਼ੁਰੂ ਹੋ ਰਹੇ ਨੇ ਪੰਜ ਅਗਸਤ ਤੋਂ, ਭਾਵ ਕਿ ਅੱਜ ਤੋਂ।
ਜੀ।
ਤੇ ਇਹਦੇ ਬਾਬਤ ਡੀ ਸੀ ਸਾਹਿਬ ਵੱਲੋਂ ਆਲਰੇਡੀ ਜਿਹੜੇ ਸੰਬੰਧਿਤ ਡਿਪਾਰਟਮੈਂਟਸ ਨੇ ਸਮੇਤ ਪੁਲਿਸ ਡਿਪਾਰਟਮੈਂਟ, ਉਹਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾਣੀ ਸੀਗੀ, ਉਹ ਮੀਟਿੰਗਾਂ ਦਾ ਆਲਰੇਡੀ ਕਰ ਲਈਆਂ ਗਈਆਂ ਨੇ ਐਂਡ ਜਿਹੜੀਆਂ ਲੋੜੀਂਦੀਆਂ ਹਦਾਇਤਾਂ ਨੇ ਉਹ ਆਲਰੇਡੀ ਜਾਰੀ ਕਰ ਦਿੱਤੀਆਂ ਗਈਆਂ ਨੇ। ਜਿਵੇਂ ਕਿ ਅ, ਆਪਣੀ ਯਾਤਰਾ ਜਿਹੜੀ ਹੈ ਹੁਸ਼ਿਆਰਪੁਰ ਚਿੰਤਪੁਰਨੀ ਰੋਡ ਤੋਂ ਜਿਹੜੇ ਸ਼ਰਧਾਲੂ ਨੇ ਉਹ ਜਾਣਗੇ ਤੇ ਆਮ ਤੌਰ ਤੇ ਉਹ ਵਹੀਕਲਸ ਦੇ ਉੱਤੇ ਜਾਂਦੇ, ਜਿਹੜੇ ਫੋਰ ਵੀਲਰਸ ਦੇ ਉੱਤੇ ਜਾਂਦੇ ਹੈ। ਤੇ ਇਹਦੇ ਬਾਬਤ ਆਲਰੇਡੀ ਜਿਹੜਾ ਪੀ ਡਬਲਿਊ ਡੀ ਡਿਪਾਰਟਮੈਂਟ ਹੈ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿੱਥੇ ਕਿਤੇ ਪੈਚ ਵਰਕ ਦੀ ਲੋੜ ਹੋਏ, ਉਹ ਪੈਚ ਵਰਕ ਕਰਾ ਕੇ ਰੋਡ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਬਿਲਕੁਲ ਠੀਕ ਹਾਲਤ ਵਿੱਚ ਮੁਰੰਮਤ ਉਹਨਾਂ ਦੀ ਕੀਤੀ ਜਾਵੇ। ਇਨ ਐਡੀਸ਼ਨ ਟੂ that, ਜਿਹੜੀ ਯਾਤਰਾ ਜਦ ਸ਼ੁਰੂ ਹੁੰਦੀ ਹੈ ਤੇ ਆਮ ਤੌਰ ਤੇ ਪਿਛਲੇ ਜਿਹੜਾ ਸਾਡਾ ਐਕਸਪੀਰੀਅੰਸ ਰਿਹਾ ਕਿ ਜ਼ਿਆਦਾ ਰਸ਼ ਸ਼ਨੀਵਾਰ, ਐਤਵਾਰ ਤੇ ਸਪਤਮੀ, ਅਸ਼ਟਮੀ ਤੇ ਨਵਮੀ ਨੂੰ ਹੁੰਦਾ। ਤੇ ਇਹਦੇ ਬਾਬਤ ਆਲਰੇਡੀ ਅਸੀਂ ਨਾ ਮੀਟਿੰਗ ਕਰ ਚੁੱਕੇ ਹਾਂ। ਉਹਨਾਂ ਦੇ ਸਾਡੇ ਅ, ਹੁਸ਼ਿਆਰਪੁਰ ਦੇ ਵਿੱਚ ਹੀ ਮੀਟਿੰਗ ਹੋਈ ਸੀਗੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਜਿਹਦੇ 'ਚ ਉਹਨਾਂ ਤੋਂ ਅਸਿਸਟੈਂਟ ਕਮਿਸ਼ਨਰ ਆਏ ਸੀਗੇ ਤੇ ਨਾਲ ਆਏ ਸੀਗੇ ਏਐਸਪੀ ਊਨਾ, ਤੇ ਉਹਨਾਂ ਦੇ ਨਾਲ ਅਸੀਂ ਆਲਰੇਡੀ ਜਿਹੜਾ ਇੱਕ ਆਸ਼ਾਪੁਰੀ ਦੇ ਵਿੱਚ ਜੁਆਇੰਟ ਚੈੱਕ ਪੋਸਟ ਜਿਹੜੀ ਹੈ ਉਹ ਵੀ ਆਪਾਂ ਕਰ ਰਹੇ ਹਾਂ, ਜਿਹਦੇ 'ਚ ਹੁਸ਼ਿਆਰਪੁਰ ਤੇ ਊਨਾ ਪੁਲਿਸ ਜਿਹੜੀ ਹੈ ਜੁਆਇੰਟਲੀ ਉਹਨੂੰ ਮੈਨੇਜ ਕਰੇਗੀ। ਤੇ ਜਿਵੇਂ ਮੈਂ ਦੱਸਿਆ ਕਿ ਸ਼ਨੀਵਾਰ, ਐਤਵਾਰ, ਸਪਤਮੀ, ਅਸ਼ਟਮੀ ਅਤੇ ਨਵਮੀ ਨੂੰ ਜਦ ਜ਼ਿਆਦਾ ਰਸ਼ ਹੁੰਦਾ ਹੈ ਤੇ ਇਹਨੂੰ ਵਨ ਵੇ ਕੀਤਾ ਜਾਏਗਾ। ਕਹਿਣ ਦਾ ਭਾਵ ਹੈ ਕਿ ਜਾਣ ਵਾਲੇ ਸ਼ਰਧਾਲੂ ਜਿਹੜੇ ਨੇ ਹੁਸ਼ਿਆਰਪੁਰ ਚਿੰਤਪੁਰਨੀ ਜਿਹੜਾ ਹਾਈਵੇ ਹੈ ਉਹ ਯੂਜ਼ ਕਰਨਗੇ ਤੇ ਆਉਣ ਵੇਲੇ ਵਾਇਆ ਊਨਾ ਤੋਂ ਇਹਨਾਂ ਦਿਨਾਂ ਦੇ ਵਿਚਕਾਰ। ਤੇ ਇਹਦੇ ਬਾਬਤ ਆਲਰੇਡੀ ਕੋਆਰਡੀਨੇਸ਼ਨ ਆਪਾਂ ਸਟਾਰਟ ਕਰ ਲਈ ਹੈ ਊਨਾ ਪ੍ਰਸ਼ਾਸਨ ਦੇ ਨਾਲ, ਕਿਉਂਕਿ ਬਹੁਤ ਜ਼ਰੂਰੀ ਹੈ, ਕਿਉਂਕਿ ਊਨਾ ਸਾਰਾ ਜ਼ਿਲ੍ਹਾ ਜਿਹੜਾ ਹੈ ਹਿਮਾਚਲ ਦਾ ਉਹੀ ਪੈਂਦਾ ਜਿੱਥੋਂ ਹੁਸ਼ਿਆਰਪੁਰ ਤੋਂ ਯਾਤਰਾ ਜਦ ਪੰਜਾਬ ਤੋਂ ਖਤਮ ਹੁੰਦੀ ਹੈ ਤੇ ਊਨਾ 'ਚ ਜਾਂਦੀ ਹੈ। ਤੇ ਇਹਦੇ ਬਾਬਤ ਆਪਾਂ ਆਲਰੇਡੀ ਇੱਕ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ ਐਂਡ ਹਰ ਇੱਕ ਕੋਲ ਸਮਾਰਟਫੋਨ ਹੈ, ਤੇ ਆਪਾਂ ਜਿਹੜਾ WhatsApp group ਹੈ ਉਹ ਵੀ ਸਥਾਪਿਤ ਕਰ ਲਿਆ, ਜਿਹਦੇ 'ਚ ਜਿਹੜੇ ਹੁਸ਼ਿਆਰਪੁਰ ਦੇ ਤੇ ਜਿਹੜੇ ਊਨਾ ਦੇ ਆਫੀਸਰਸ ਨੇ ਆਪਾਂ ਸਾਰੇ ਦੇ ਸਾਰੇ ਅਵੇਲੇਬਲ ਆ, ਸੋ that ਕਿ ਸਾਡੀ ਵਨ ਟੂ ਵਨ ਕੋਆਰਡੀਨੇਸ਼ਨ ਜਿਹੜੀ ਹੈ ਉਹ ਟਾਈਮਲੀ ਹੋ ਸਕੇ, ਸੂਚਨਾ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਟਾਈਮਲੀ ਹੋ ਸਕੇ। ਤੇ ਇਹਦੇ ਬਾਬਤ ਆਪਾਂ ਆਲਰੇਡੀ ਮੀਟਿੰਗਸ ਜਿਹੜੀਆਂ ਨੇ ਵੱਖ-ਵੱਖ ਲੰਗਰ ਆਰਗੇਨਾਈਜੇਸ਼ਨਸ ਨੇ ਉਹਨਾਂ ਨਾਲ ਵੀ ਕੀਤੀਆਂ ਨੇ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਆਮ ਤੌਰ 'ਤੇ ਜਦ ਵੀ ਆਪਾਂ ਕਦੀ ਕੋਈ ਮੇਲਾ ਕਰਦੇ ਹਾਂ ਤੇ ਸਫਾਈ ਜਿਹੜੀ ਹੈ ਉਹ ਸਾਡੀ ਰਹਿ ਜਾਂਦੀ ਹੈ, ਤੇ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਡਸਟਬਿਨਸ ਜਿਹੜੇ ਨੇ ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਵੱਲੋਂ ਆਲਰੇਡੀ ਮੁਹੱਈਆ ਕਰਵਾ ਦਿੱਤੇ ਗਏ ਨੇ ਵੱਖ-ਵੱਖ ਲੰਗਰ ਜਿੱਥੇ ਆਪਾਂ ਸਥਾਪਿਤ ਕੀਤੇ ਜਾਣੇ ਨੇ। ਪਰਮਿਸ਼ਨਸ ਜਿਹੜੀਆਂ ਨੇ ਐਸ ਡੀ ਐਮ ਵੱਲੋਂ ਦਿੱਤੀਆਂ ਗਈਆਂ ਨੇ ਐਂਡ ਹਦਾਇਤਾਂ ਸਾਰੀਆਂ ਲਿਖੀਆਂ ਗਈਆਂ ਨੇ, ਐਂਡ ਸਫਾਈ ਬਾਰੇ ਅਸੀਂ ਐਂਡ ਪਲਾਸਟਿਕ ਸਿੰਗਲ ਯੂਜ਼ ਨਾ ਯੂਜ਼ ਕਰਨ ਬਾਰੇ ਉਹ ਖਾਸ ਹਦਾਇਤਾਂ ਅਤੇ ਬੇਨਤੀ ਜਿਹੜੀ ਹੈ ਉਹ ਆਪਾਂ ਕਰ ਚੁੱਕੇ ਹਾਂ। ਤੇ ਜਿਹੜਾ ਨਗਰ ਨਿਗਮ ਵੱਲੋਂ ਸਵੇਰੇ ਅਤੇ ਸ਼ਾਮੀ ਅਤੇ ਵਿਚਕਾਰ ਦੁਪਹਿਰੇ ਜਿਹੜਾ ਸੜਕਾਂ ਦਾ ਅਤੇ ਜਿਹੜਾ ਲੰਗਰ ਜਿੱਥੇ ਵਰਤਾਇਆ ਜਾ ਰਿਹਾ, ਜਿਹੜੇ ਲੰਗਰ ਜਿਹੜੇ ਪੁਆਇੰਟਸ ਨੇ ਉੱਥੇ ਉੱਥੋਂ ਜਿਹੜਾ ਆਪਣਾ ਵੇਸਟ ਉਹ ਚੱਕਣਗੇ ਅਤੇ ਉਹ ਲੈ ਕੇ ਆਉਣਗੇ ਅਤੇ ਜਿੱਥੇ ਡੰਪ ਕਰਨਾ ਹੈ ਉੱਥੇ ਆਪਾਂ ਉਹਨੂੰ ਪ੍ਰੋਸੈਸ ਕਰਾਂਗੇ। ਸੋ ਆਲਰੇਡੀ ਆਪਾਂ ਹਦਾਇਤਾਂ ਜਿਹੜੀਆਂ ਨੇ ਸਾਰੀਆਂ ਦੇ ਚੁੱਕੇ ਹਾਂ ਅਤੇ ਇਹਦੇ ਬਾਬਤ ਮੈਂ ਆਸ ਕਰਦਾ ਐਂਡ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਸ਼ਰਧਾਲੂਆਂ ਨੂੰ ਕਿ ਕਿਰਪਾ ਕਰਕੇ ਜਿਹੜੇ ਓਪਨ ਬਾਡੀ ਵਾਹੀਕਲਸ ਨੇ, ਜਿਹੜੇ ਗੁੱਡਸ ਕੈਰੀਅਰ ਨੇ, ਆਪਾਂ ਉਹਨਾਂ ਦੀ ਵਰਤੋਂ ਜੇ ਆਪਾਂ ਅਵੋਇਡ ਕਰ ਸਕਦੇ ਆਪਾਂ ਜ਼ਰੂਰ ਕਰੀਏ, ਕਿਉਂਕਿ ਉਹ ਸੇਫ ਨਹੀਂ ਹੈ, ਉਹ ਸੁਰੱਖਿਅਤ ਨਹੀਂ ਹੈ। ਤੇ ਆਪ ਜੀ ਦੀ ਮਾਤਾ ਜਿਹੜੀ ਹੈ ਉਹਨਾਂ ਦੀ ਕਿਰਪਾ ਜਿਹੜੀ ਹੈ ਆਪ ਜੀ ਦੇ ਉੱਤੇ ਬਣੀ ਰਵੇ ਤੇ ਮੈਂ ਆਸ ਕਰਦਾ ਕਿ ਇਸ ਵਾਰ ਦਾ ਮੇਲਾ ਜਿਹੜਾ ਬਹੁਤ ਖੁਸ਼ਨੁਮਾ ਅਤੇ ਸੁਰੱਖਿਅਤ ਢੰਗ ਨਾਲ ਸਾਡਾ ਜਿਹੜਾ ਹੈ ਉਹ ਨੇਪਰੇ ਚੜ੍ਹੇਗਾ। ਤੇ ਜੈ ਮਾਤਾ ਦੀ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਏ ਡੀ ਸੀ ਰਾਹੁਲ ਚਾਬਾ ਜੀ, ਜਿਨ੍ਹਾਂ ਨੇ ਜਿਹੜਾ ਚਿੰਤਪੁਰਨੀ ਮੇਲਾ ਹੈ ਅੱਜ ਸ਼ੁਰੂ ਹੋਇਆ ਤੇ ਉਹਦੇ ਸੰਬੰਧ ਵਿੱਚ ਜਿਹੜੇ ਪ੍ਰਬੰਧ ਕੀਤੇ ਗਏ, ਹਰ ਤਰ੍ਹਾਂ ਦੇ ਪ੍ਰਬੰਧ ਬਹੁਤ ਵਿਸਤਾਰ ਦੇ ਨਾਲ ਜਿਹੜੀ ਜਾਣਕਾਰੀ ਦਿੱਤੀ ਹੈ ਤੇ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼ਾਂਤਮਈ ਢੰਗ ਨਾਲ ਬਹੁਤ ਵਧੀਆ ਤਰੀਕੇ ਨਾਲ ਮਹਾਮਾਈ ਦਾ ਗੁਣਗਾਨ ਦੀ ਯਾਤਰਾ ਕਰੋ, ਜਿਹਦੇ ਨਾਲ ਕਿਸੇ ਨੂੰ ਵੀ ਦਿੱਕਤ ਨਾ, ਉਹਨਾਂ ਨੂੰ ਵੀ ਦਿੱਕਤ ਨਾ ਹੋਵੇ। ਸੋ ਇਸ ਤਰ੍ਹਾਂ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਲੋਕ ਇਹ ਜਿਹੜੇ ਨਵ ਮਹਾਮਾਈ ਦੇ ਨਵਰਾਤਰੇ ਆ ਵਧੀਆ ਤਰੀਕੇ ਨਾਲ ਯਾਤਰਾ।